ਹਜੇ ਕੋਈ ਰਿਜ਼ਲਟ ਸਾਹਮਣੇ ਨਹੀਂ ਆਇਆ।
ਜਾਨ ਦੇ ਟੱਪ ਜਾਂਦੇ ਯਾਰ, ਦੇ ਕੇ।
ਓਏ ਯਾਰ,
ਜਿੰਦਾਬਾਦ।
ਉਹ ਨਾਲ ਚੱਲਦੇ ਸੀ ਹੋਰ ਉਹਦੀ।
ਲੋਕਾਂ ਨੇ ਪਿਆਰ ਦਿਖਾਇਆ ਜੀ ਵਿਕਾਸ ਨੂੰ, ਜਿਹੜੀ ਚੀਜ਼ਾਂ ਨਹੀਂ ਹੋਈਆਂ ਤੁਸੀਂ ਕੁਝ ਦਿਨਾਂ 'ਚ ਕੀਤੀਆਂ, ਲੱਗਦਾ ਅੱਜ ਨਤੀਜਾ ਉਹ ਚੀਜ਼ ਦਾ ਮਿਲਿਆ।
ਬਹੁਤ ਦੇਖੋ, ਲੋਕਾਂ ਨੇ ਦੇਖਿਆ, ਇਹ ਪਿਆਰ ਜੋ ਲੋਕਾਂ ਨੇ ਸਾਨੂੰ ਦਿੱਤਾ, ਇਹ ਪਿਆਰ ਦਾ ਅਸੀਂ ਬਹੁਤ ਬਹੁਤ ਆਭਾਰੀ ਹਾਂ ਉਹਨਾਂ ਦੇ। ਲੋਕਾਂ ਨੇ ਸਾਨੂੰ ਬਹੁਤ ਪਿਆਰ ਦਿੱਤਾ। ਸਾਡੇ ਪਾਰਟੀ ਦੇ ਜਿੰਨੇ ਵੀ ਅਹੁਦੇਦਾਰ, ਵਰਕਰ, ਸਾਨੂੰ ਬਹੁਤ ਬਹੁਤ ਵਧਾਈਆਂ, ਉਹਨਾਂ ਨੂੰ ਉਹਨਾਂ ਨੇ ਪਿਆਰ ਦਿੱਤਾ। ਜਿੰਨੇ ਮੇਰੇ ਯਾਰ ਦੋਸਤ, ਰਿਸ਼ਤੇਦਾਰ ਦੂਰ ਬੈਠੇ ਸਾਡੇ ਨਾਲ ਜਿਹਨੇ ਕੰਮ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਨੇ ਬਹੁਤ ਪਿਆਰ ਦਿੱਤਾ। ਔਰ ਸਾਰੀ ਪ੍ਰੈਸ ਦਾ ਬਹੁਤ ਧੰਨਵਾਦ, ਉਹਨਾਂ ਨੇ ਵੀ ਸਾਨੂੰ ਬਹੁਤ ਪਿਆਰ ਦਿੱਤਾ।
ਪਾਰਟੀ ਲੀਡਰਸ਼ਿਪ ਵੱਡੀ ਇੰਪੋਰਟੈਂਸ ਰੱਖਦੀ ਹੈ। ਪੰਜਾਬ ਪ੍ਰਧਾਨ ਆ ਕੇ ਗਏ ਸੀਗੇ, ਬੜੇ ਵੱਡੇ ਵਾਅਦੇ ਕਰਕੇ ਉਹ ਵੀ।
ਦੇਖੋ, ਜਦੋਂ ਤੁਹਾਨੂੰ ਤੁਸੀਂ ਸਾਰਿਆਂ ਨੇ ਮਿਲ ਕੇ, ਵਾਰਡਾਂ ਨੇ ਮਿਲ ਕੇ ਇੰਨਾ ਵੱਡਾ ਪਿਆਰ ਦਿੱਤਾ ਹੈ ਤੇ ਵਾਅਦੇ ਪੂਰੇ ਕਰਨਾ ਤੇ ਸਾਡਾ ਫਰਜ਼ ਬਣਦਾ ਹੈ। ਅਸੀਂ ਜਿੰਨਾ ਜਲਦੀ ਵੀ ਦੋ ਚਾਰ ਦਿਨਾਂ ਦੇ ਵਿੱਚ ਹੀ ਪਲਾਨਿੰਗ ਸ਼ੁਰੂ ਕਰ ਦਾਂਗੇ ਉਸ ਤੇ।
ਬਹੁਤ ਬਹੁਤ ਧੰਨਵਾਦ ਜੀ।
ਵਧਾਈਆਂ ਵੀਰ ਜੀ।
ਕੀ ਨਾਮ ਹੈ ਤੁਹਾਡਾ, ਕੀ ਅੰਕਲ?
ਮੈਂ ਪਰਮਜੀਤ ਸਿੰਘ ਢਿੱਲੋਂ, ਜ਼ਿਲ੍ਹਾ ਪ੍ਰਧਾਨ ਕਿਸਾਨ ਬੈਂਕ ਤੇ chairman Cooperative Agriculture Development Bank Bathinda.
ਜਿੱਤ ਵੱਡੀ ਹੋਈ ਅੱਜ, ਕੀ ਕਹਿਣਾ ਚਾਹੋਗੇ?
ਬਹੁਤ ਵੱਡੀ ਜਿੱਤ ਹੋਈ ਹੈ ਜੀ। ਇਹ ਮਤਲਬ ਮੈਂ ਸਮਝਦਾ ਵੀ ਇੱਕ ਮਹਿਤਾ ਪਰਿਵਾਰ ਆ ਜਿਹੜਾ ਕਿ ਲੈਣੋਂ ਪਾਰ ਏਰੀਏ ਦਾ ਜਿਹੜਾ ਵਿਕਾਸ ਕਰਨ ਦੇ ਸਮਰੱਥ ਆ। ਬਹੁਤ ਪਹਿਲਾਂ ਸਾਡੇ ਲੀਡਰ ਇੱਥੇ ਐਮਐਲਏ ਬਣੇ, ਕਾਂਗਰਸ ਦੇ ਵੀ, ਅਕਾਲੀ ਦਲ ਦੇ ਵੀ, ਹੋਰ ਪਾਰਟੀਆਂ ਦੇ ਵੀ, ਜਿਨ੍ਹਾਂ ਨੇ ਪ- ਵਾਅਦੇ ਕੀਤੇ ਹੋਏ ਅਸੀਂ ਲਾਈਨੋਂ ਪਾਰ ਨੂੰ ਵਿਕਾਸ ਕਰਾਂਗੇ, ਪਰ ਕਿਸੇ ਤੋਂ ਹੋਇਆ ਨਹੀਂ। ਮੈਂ ਤੁਹਾਨੂੰ ਵਿਸ਼ਵਾਸ, ਮੈਨੂੰ ਯਕੀਨ ਆ ਪੂਰਾ ਵੀ ਮਹਿਤਾ ਪਰਿਵਾਰ ਆ ਜਿਹੜਾ ਲਾਈਨੋਂ ਪਾਰ ਏਰੀਏ ਦਾ ਵਿਕਾਸ ਇੰਨਾ ਕਰਨਗੇ ਵੀ ਲੋਕ ਯਾਦ ਰੱਖਣਗੇ, ਕਾਇਆ ਕਲਪ ਕਰ ਦੇਣਗੇ ਲਾਈਨੋਂ ਪਾਰ ਵੀ।
ਆਮ ਆਦਮੀ ਪਾਰਟੀ ਦੇ ਜਿਹੜੇ ਆਪਣਾ ਵਿਧਾਇਕ ਸੀ, ਉਹਨਾਂ ਵੱਲੋਂ ਆਪਣਾ ਮੁਖਾਲਫਤ ਕੀਤੀ ਗਈ ਸੀ, ਕਿਹੜਾ ਸਵਾਲ ਹੈ?
ਹਾਂਜੀ।
ਜਿਹੜੇ ਆਮ ਆਦਮੀ ਪਾਰਟੀ ਅੱਗੇ ਆਪਣਾ ਵਿਧਾਇਕ ਸੀ, ਉਹਨਾਂ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ ਸੀ।
ਹਾਂਜੀ, ਉਹਨਾਂ ਵੱਲੋਂ ਵਿਰੋਧ ਕੀਤਾ ਗਿਆ, ਪਰ ਫਿਰ ਵੀ ਦੇਖੋ ਪਾਰਟੀ ਦੀ ਜਿੱਤ ਸਾਡੀ ਪਾਰਟੀ ਦੀ ਹੋਈ ਆ ਤੇ ਇਸ ਲਈ ਅਸੀਂ ਤਾਂ ਪਾਰਟੀ ਨੂੰ, ਸਾਡੀ ਪਾਰਟੀ ਵੱਲੋਂ ਸਾਰਿਆਂ ਨੂੰ ਬਹੁਤ ਧੰਨਵਾਦ ਕਰਦੇ ਹਾਂ। ਆਮ ਆਦਮੀ ਪਾਰਟੀ ਵੱਲੋਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਜਿਨ੍ਹਾਂ ਨੇ ਸਾਨੂੰ ਇੰਨਾ ਵਿਸ਼ਵਾਸ ਦਿਵਾਇਆ। ਵਿਕਾਸ ਵਿਕਾਸ ਦੇ ਵਿਕਾਸ ਨੂੰ ਲੈ ਕੇ ਚੱਲੇ ਸੀ। ਮਹਿਤਾ ਸਾਹਿਬ ਨੇ ਵਿਕਾਸ ਦੇ ਵਾਅਦੇ ਕੀਤੇ ਸੀ ਔਰ ਉਹ ਵਿਕਾਸ ਨੂੰ ਲੋਕਾਂ ਨੇ ਵੋਟ ਪਾਈ ਆ।